ਸਰ, ਅੱਜ ਲਹਿਰਾ ਸ਼ਹਿਰ ਦੇ ਦੌਰਾ ਕੀਤਾ ਤਹਿਸੀਲ ਦਾ ਕੰਪਲੈਕਸ, ਕੀ ਕਹਿਣਾ ਚਾਹੁੰਦੇ ਹੋ ਸਰ?
ਅਸਲ ਵਿੱਚ ਮੈਂ ਜੁਆਇਨ ਕਰਨ ਤੋਂ ਬਾਅਦ ਨਾ ਜਿਹੜੀਆਂ ਪੈਂਡੈਂਸੀ ਦੀਆਂ ਰਿਪੋਰਟਾਂ ਉਹ ਮੰਗਾਈਆਂ। ਜਿਵੇਂ ਇੰਤਕਾਲ ਹੈ, ਬਹੁਤ ਜ਼ਿਆਦਾ 150-150 ਦਿਨ ਤੋਂ, 50-50 ਦਿਨ ਤੋਂ ਪੈਂਡਿੰਗ ਪਏ ਆ। ਹਾਲਾਂਕਿ ਸਰਕਾਰ ਨੇ ਕਿਹਾ ਵੀ ਇਹ 30 ਦਿਨਾਂ ਦੇ ਵਿੱਚ ਮੁਕੰਮਲ ਕਰਨੇ ਆ, 15 ਦਿਨ ਪਟਵਾਰੀ ਨੇ, 5 ਦਿਨ ਕਾਨੂੰਗੋ ਨੇ ਅਤੇ 10 ਦਿਨਾਂ ਦੇ ਵਿੱਚ ਤਹਿਸੀਲਦਾਰ ਨੇ ਜਾਂ CRO ਕੋਈ ਵੀ ਹੈ ਮੌਕੇ 'ਤੇ ਜਿਹਨੇ ਇੰਤਕਾਲ ਕਰਨੇ ਆ, ਉਹਨੂੰ ਦਿੱਤੇ ਹੋਏ। ਪਰ ਮੈਂ ਜਦੋਂ ਰਿਪੋਰਟਾਂ ਮੰਗਾਈਆਂ, ਮੈਨੂੰ ਪਤਾ ਲੱਗਾ ਬਹੁਤ ਇਹਨਾਂ ਨੇ 150-150 ਦਿਨ ਦੇ, 50-50 ਦਿਨ ਦੇ ਰੱਖੇ ਆ ਅਤੇ ਲੋਕ ਗੇੜੇ ਮਾਰਦੇ ਇਹਨਾਂ ਕੋਲੇ। ਅਤੇ ਸਰਕਾਰ ਦਾ ਵੀ ਇਹੀ ਟੀਚਾ ਹੈ ਵੀ ਲੋਕਾਂ ਨੂੰ ਜਿਹੜਾ ਵਧੀਆ ਪ੍ਰਸ਼ਾਸਨ ਦਿਓ, ਜਿਹੜੀ ਟਾਈਮਲਾਈਨ ਮਿੱਥੀ ਹੋਈ ਹੈ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਜਾਂ ਉਹਨਾਂ ਦਾ ਕੰਮ ਹੋਣਾ ਚਾਹੀਦਾ। ਇਹ ਮੰਤਰੀ ਸਾਹਿਬ ਦੀਆਂ ਵੀ ਸਖਤ ਹਦਾਇਤਾਂ ਸੀ ਵੀ ਇਹਨਾਂ ਨੂੰ ਸਖਤ ਪ੍ਰਸ਼ਾਸਨ ਵਧੀਆ ਦੇਣ ਵਾਸਤੇ ਹਦਾਇਤਾਂ ਕਰੋ ਵੀ ਇਹ ਲੋਕਾਂ ਨੂੰ ਖੱਜਲ ਖੁਆਰ ਨਾ ਕਰਨ। ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਖੱਜਲ ਖੁਆਰੀ ਦੇ ਸਰਕਾਰ ਵੀ ਅਤੇ ਮੈਂ ਵੀ ਪ੍ਰਸ਼ਾਸਨ ਦੇਣ ਵਾਸਤੇ ਵਚਨਬੱਧ ਹਾਂ। ਅਤੇ ਮੈਂ ਇਹੋ ਜਿਹੇ ਛਾਪੇ, ਮੈਂ ਮੂਨਕ ਛਾਪਾ ਮਾਰਿਆ, ਪਟਵਾਰੀ ਐਬਸੈਂਟ ਕੀਤੇ ਸੀ, ਉਹਨਾਂ ਨੂੰ ਵਾਰਨਿੰਗ ਦਿੱਤੀ ਹੈ, ਪਹਿਲੀ ਵਾਰ ਸੀ ਵੀ ਨਾਲੇ ਤਾਂ ਆਪਦੇ ਹਫ਼ਤੇ ਦੇ ਵਿੱਚ ਇੰਤਕਾਲ ਕਲੀਅਰ ਕਰੋ ਅਤੇ ਨਾਲ ਇੱਥੇ ਹਾਜ਼ਰੀ ਤੁਹਾਡੀ ਯਕੀਨੀ ਹੋਣੀ ਚਾਹੀਦੀ ਹੈ, ਮੂਵਮੈਂਟ ਰਜਿਸਟਰ ਲੱਗਿਆ ਹੋਣਾ ਚਾਹੀਦਾ, ਤੁਸੀਂ ਬਾਹਰ ਅੰਦਰ ਕਿਤੇ ਜਾਂਦੇ ਹੋ। ਇਸੇ ਤਰ੍ਹਾਂ ਅੱਜ ਲਹਿਰੇ ਦੇ ਵਿੱਚ ਵੀ ਮੈਂ ਤਹਿਸੀਲ ਚੈੱਕ ਕੀਤੀ ਹੈ, ਜਿਹੜਾ ਸਬ ਰਜਿਸਟਰਾਰ ਆ ਉਹਨੂੰ ਹਦਾਇਤ ਦਿੱਤੀ ਹੈ ਵੀ ਜਦੋਂ ਵੀ ਰਜਿਸਟਰੀ ਤੇਰੇ ਕੋਲ ਪੇਸ਼ ਹੁੰਦੀ ਹੈ ਉਸੇ ਟਾਈਮ ਰਜਿਸਟਰੀ ਕਰ, ਇਹ ਨਹੀਂ ਤੂੰ ਸ਼ਾਮ ਤੱਕ ਉਹਨਾਂ ਨੂੰ ਬਿਠਾਈ ਰੱਖੇ, ਅਤੇ ਟਾਈਮ ਸਿਰ ਰਜਿਸਟਰੀ ਹੋਣੀ ਚਾਹੀਦੀ ਹੈ। ਨਾਲ ਪਟਵਾਰੀ ਚੈੱਕ ਕੀਤੇ ਹੈ, ਉਹਨਾਂ ਕੋਲੇ ਜਿਹੜੇ ਵੀ ਇੰਤਕਾਲ ਪੈਂਡਿੰਗ ਉਹਨਾਂ ਨੂੰ ਕਹੇ ਹਫ਼ਤੇ ਦੇ ਵਿੱਚ ਇਹ ਇੰਤਕਾਲ ਕਲੀਅਰ ਹੋਣੇ ਚਾਹੀਦੇ ਹੈ। ਸੇਵਾ ਕੇਂਦਰ ਦੀ ਵੀ ਅੱਜ ਚੈਕਿੰਗ ਕੀਤੀ ਹੈ, ਸੇਵਾ ਕੇਂਦਰ ਵਾਲਿਆਂ ਨੂੰ ਵੀ ਇਹੀ ਹਦਾਇਤ ਦਿੱਤੀ ਹੈ ਵੀ ਜਿਹੜਾ ਵੀ ਕੋਈ ਆਉਂਦਾ ਉਹਨੂੰ ਪਿਆਰ ਨਾਲ ਡੀਲ ਕਰੋ, ਕਿਉਂਕਿ ਲੋਕ ਇਸ ਸਰਕਾਰ 'ਤੇ ਵਿਸ਼ਵਾਸ ਕਰਕੇ ਆਪਣੇ ਕੰਮਾਂ ਵਾਸਤੇ ਨਿਕਲਦੇ ਹੈ। ਤੁਸੀਂ ਸਰਕਾਰ ਦਾ ਵਿਸ਼ਵਾਸ ਨਹੀਂ ਭੰਗ ਕਰ ਸਕਦੇ, ਇਸ ਕਰਕੇ ਟਾਈਮ ਸਿਰ ਉਹਨਾਂ ਨੂੰ ਪਿਆਰ ਨਾਲ ਜਿਹੜੀ ਹੈ ਸੇਵਾਵਾਂ ਦੇਣ ਦੀ ਕੋਸ਼ਿਸ਼ ਕਰੋ।
ਸਰ, ਪਟਵਾਰੀਆਂ ਬਾਰੇ ਕੀ ਕਹਿਣਾ ਜਿਹਨੇ ਪ੍ਰਾਈਵੇਟ ਬੰਦੇ ਰੱਖੇ ਹੋਏ ਨੇ ਜੀ?
ਪ੍ਰਾਈਵੇਟ ਬੰਦੇ ਜਿਹੜੇ ਰੱਖੇ ਆ, ਉਹ ਅੱਜ ਮੈਂ ਇੱਕ ਚੈੱਕ ਕੀਤਾ ਸੀ, ਇੱਕ ਮੈਨੂੰ ਬੰਦਾ ਮਿਲਿਆ ਪ੍ਰਾਈਵੇਟ ਸੀਗਾ ਉਹ, ਅਤੇ ਮੈਂ ਹੁਣ 3 ਵਜੇ ਦੁਬਾਰੇ ਪਟਵਾਰੀਆਂ ਦੀ ਮੀਟਿੰਗ ਬੁਲਾਈ ਹੈ, ਉਹਨਾਂ ਦੇ ਵਿੱਚ ਇਹਨੂੰ ਸਖਤ ਹਦਾਇਤ ਕਰਨੀ ਹੈ ਵੀ ਪ੍ਰਾਈਵੇਟ ਬੰਦਾ ਕੋਈ ਕੰਮ ਨਾ ਕਰੇ ਤੁਹਾਡੇ ਨਾਲ, ਸਰਕਾਰ ਤੁਹਾਨੂੰ ਤਨਖਾਹ ਦਿੰਦੀ ਹੈ ਕੰਮ ਕਰਨ ਦੀ, ਤੁਸੀਂ ਆਪਣਾ ਕੰਮ ਕਰੋ।
ਸ਼ਹਿਰ ਦੇ ਵਿੱਚ ਜਿੱਦਾਂ ਕਿ ਰਸਤੇ ਤੰਗ ਨੇ, ਲੋਕਾਂ ਨੇ ਸਮਾਨ ਬਾਹਰ ਰੱਖਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਮੈਂ DSP ਸਾਹਿਬ ਨੂੰ ਕੱਲ੍ਹ ਬੁਲਾਇਆ ਸੀ, ਕੱਲ੍ਹ DSP ਸਾਹਿਬ ਨੂੰ ਕਿਹਾ ਸੀ ਵੀ ਕੋਈ ਗਸ਼ਤ ਵਧਾਓ ਸ਼ਹਿਰ ਦੇ ਵਿੱਚ, ਜਿੱਥੇ ਰਸਤੇ ਜ਼ਿਆਦਾ ਟਫ ਨੇ ਉੱਥੇ ਲੋਕ ਆਪਣੀਆਂ ਗੱਡੀਆਂ, ਟਰਾਲੀਆਂ, ਟਰੈਕਟਰ, ਸਕੂਟਰ, ਮੋਟਰਸਾਈਕਲ ਲਾ ਜਾਂਦੇ ਹੈ ਅਤੇ ਸ਼ਹਿਰ ਵਾਸੀਆਂ ਨੂੰ ਜਾਂ ਜਿਹੜੇ ਪਿੰਡਾਂ ਵਿੱਚੋਂ ਸ਼ਹਿਰਾਂ ਵਿੱਚ ਆਉਂਦੇ ਆ ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਹੈ। ਅਤੇ ਇਸ ਬਾਰੇ ਮੈਨੂੰ ਕਈ ਲੋਕਾਂ ਨੇ ਕਿਹਾ ਵੀ ਤੁਸੀਂ ਇਹ ਜਿਹੜੇ ਆ ਸਾਈਡ 'ਤੇ ਲਾਉਣੇ ਚਾਹੀਦੇ ਆ ਇਹਨਾਂ ਨੂੰ। ਉਸ ਮੈਂ ਉਹਨਾਂ ਨੂੰ ਹਦਾਇਤ ਦਿੱਤੀ ਹੈ ਵੀ ਤੁਸੀਂ ਮਾੜੀ ਜਿਹੀ ਗਸ਼ਤ ਵਧਾਓ, ਗਸ਼ਤ ਵਧਾ ਕੇ ਉਹਨਾਂ ਨੂੰ ਸਾਈਡ 'ਤੇ ਕਰਾਇਆ ਕਰੋ ਜ਼ਰੂਰ, ਵੀ ਲੰਘਣ ਵਾਲਿਆਂ ਨੂੰ ਤਕਲੀਫ ਨਾ ਹੋਵੇ।
ਕਿੰਨੇ ਕੁ ਦਫ਼ਤਰਾਂ 'ਚ ਚੈਕਿੰਗ ਕੀਤੀ ਗਈ ਸਰ ਅੱਜ ਲਹਿਰਾ ਗਾਗਾ ਵਿਖੇ?
ਮੈਂ ਚੋਟੀਆਂ ਸਕੂਲ, ਤਹਿਸੀਲ ਦਫ਼ਤਰ ਮੂਨਕ, ਪਟਵਾਰਖਾਨਾ ਮੂਨਕ ਅਤੇ ਪਟਵਾਰਖਾਨਾ ਲਹਿਰਾ, ਉਸ ਤੋਂ ਬਾਅਦ ਤਹਿਸੀਲਦਾਰ ਦਾ ਦਫ਼ਤਰ ਲਹਿਰਾ, ਤਹਿਸੀਲ ਦਫ਼ਤਰ ਲਹਿਰਾ ਇੱਥੋਂ ਜਿਹੜਾ ਮੇਰੇ ਦਫ਼ਤਰ ਦੇ ਥੱਲੇ ਹੈ, ਉਹਦੀ ਵੀ ਚੈਕਿੰਗ ਕੀਤੀ ਹੈ ਅਤੇ ਸਾਫ਼ ਸਫਾਈ ਦੇ ਵੀ ਆਦੇਸ਼ ਦਿੱਤੇ ਆ ਵੀ ਦਫ਼ਤਰ ਬਿਲਕੁਲ ਸਾਫ਼ ਹੋਣੇ ਚਾਹੀਦੇ ਆ, ਕਲੀਨ ਹੋਣੇ ਚਾਹੀਦੇ ਆ। ਜਿਹੜੀਆਂ ਦਫ਼ਤਰ ਦੇ ਮੁਲਾਜ਼ਮਾਂ ਨੂੰ ਸਹੂਲਤਾਂ ਦੇਣੀਆਂ ਨੇ, ਉਹਨਾਂ ਨੂੰ ਵੀ ਕਿਹਾ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਮੈਨੂੰ ਦੱਸੋ, ਪਰ ਸਰਕਾਰ ਤਨਖਾਹ ਦਿੰਦੀ ਹੈ, ਆਪਣਾ ਟਾਈਮ ਸਿਰ ਕੰਮ ਕਰੋ।